ਜੈ ਸ਼੍ਰੀ ਰਾਮ। ਸਤੀਸ਼ ਮਹਾਜਨ ਜੀ ਵੱਲੋਂ, ਅਨਿਲ ਤਾਰਾ ਜੀ ਵੱਲੋਂ ਜਿਹੜਾ ਪ੍ਰੈਸ ਵਾਰਤਾ ਰੱਖੀ ਗਈ ਹੈ, ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਔਰ ਅਹਿਮ ਹੈ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸਨਾਤਨ ਲਈ ਕੰਮ ਕਰ ਰਿਹਾ ਸੰਦੀਪ ਥਾਪਰ ਜਿਹੜਾ ਲੁਧਿਆਣੇ ਦਾ ਬਹੁਤ ਵਧੀਆ ਲੀਡਰ ਹੈ ਔਰ ਉਸ ਲੀਡਰ ਦੇ ਸਦਕੇ ਉਹਨੇ ਸਾਰੇ ਮੁੱਦਿਆਂ ਦੇ ਵਿੱਚ ਆਪਣਾ ਸਪਸ਼ਟੀਕਰਨ ਦਿੱਤਾ ਹੈ ਔਰ ਉਹਦੀ ਟਾਰਗੇਟ ਕਿਲਿੰਗ ਹੈ। ਆਪਾਂ ਇਹਨੂੰ ਟਾਰਗੇਟ ਕਿਲਿੰਗ ਕਹਾਂਗੇ, ਕਿਉਂਕਿ 15 ਦਿਨ ਪਹਿਲੇ ਉਹਨੇ ਬਿਆਨ ਦਿੱਤੇ ਸੀਗੇ ਕਿ ਸਰਕਾਰ ਮੈਨੂੰ ਮਰਾਉਣਾ ਚਾਹੁੰਦੀ ਹੈ, ਸਰਕਾਰ ਮੇਰੇ ਉੱਤੇ ਹਮਲਾ ਕਰਾਉਣਾ ਚਾਹੁੰਦੀ ਹੈ ਔਰ ਅੱਜ ਉਹ ਗੱਲ ਜਿਹੜੀ ਹੈ ਉਹ ਤੱਥਾਂ ਦੇ ਆਧਾਰ ਦੇ ਉੱਤੇ ਸੱਚ ਸਾਬਤ ਹੋਈ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਅਖੌਤੀ ਨਿਹੰਗਾਂ ਨੇ ਉਹਦੇ ਤੇ ਵਾਰ ਕੀਤਾ, ਉਹ ਇੱਕ ਚਿੰਤਾ ਦਾ ਵਿਸ਼ਾ ਹੈ। ਲਾਅ ਐਂਡ ਆਰਡਰ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਹੈ ਉਹ ਫੇਲ ਹੈ ਪੰਜਾਬ ਦੇ ਵਿੱਚ ਔਰ ਜਿਹੜੇ ਗਨਮੈਨ ਦਿੱਤੇ ਗਏ ਨੇ, ਉਹਨਾਂ ਨੂੰ ਕਿਸੇ ਨੂੰ ਵੀ ਹਮਲੇ ਦਾ ਜਵਾਬ ਦੇਣ ਦੀ ਜਿਹੜੀ ਹੈ ਉਹਨਾਂ ਨੂੰ ਅਧਿਕਾਰ ਵੱਲੋਂ ਛੂਟ ਨਹੀਂ ਦਿੱਤੀ ਗਈ ਹੈ। ਦੂਸਰਾ, ਹਿੰਦੂਆਂ ਨੂੰ ਸੌਫਟ ਕਾਰਨਰ ਸਮਝ ਕੇ ਟਾਰਗੇਟ ਕੀਤਾ ਜਾਂਦਾ ਹੈ ਔਰ ਦੂਜੀ ਕਮਿਊਨਿਟੀਆਂ ਨੂੰ ਖੁਸ਼ ਕਰਨ ਵਾਸਤੇ ਉਹਨਾਂ ਨੂੰ ਛੂਟ ਦਿੱਤੀ ਜਾਂਦੀ ਹੈ। ਉਹ ਬਾਰ-ਬਾਰ ਹਿੰਦੂਆਂ ਤੇ ਪ੍ਰਹਾਰ ਕਰਦੇ ਨੇ ਔਰ ਕੋਈ ਵੀ ਐਸਾ ਐਕਸ਼ਨ ਨਹੀਂ ਲਿੱਤਾ ਜਾਂਦਾ ਜਿਹਦੇ ਨਾਲ ਉਹਨਾਂ ਦੇ ਮਨ 'ਚ ਕੋਈ ਡਰ ਪਵੇ। ਅਸੀਂ ਇੱਥੇ ਬੈਠ ਕੇ ਨਿਰਣੈ ਲਿਆ ਕਿ ਸਾਰੀਆਂ ਹੀ ਹਿੰਦੂ ਜਥੇਬੰਦੀਆਂ ਜਿੰਨੀ ਪਠਾਨਕੋਟ ਦੇ ਵਿੱਚ ਕੰਮ ਕਰਦੀਆਂ ਨੇ, ਇਹ ਸਾਰੀਆਂ ਲੁਧਿਆਣੇ ਜਾਣਗੀਆਂ ਔਰ ਇਸ ਮਾੜੀ ਘੜੀ ਦੇ ਵਿੱਚ ਉਸ ਥਾਪਰ ਦੇ ਨਾਲ ਖੜੀਆਂ ਨੇ, ਜਿਸ ਥਾਪਰ ਨੇ ਹਮੇਸ਼ਾ ਹੀ ਹਿੰਦੂ ਹਿੱਤ ਦੀ ਗੱਲ ਕੀਤੀ ਹੈ। ਅਸੀਂ ਸਰਕਾਰ ਨੂੰ ਵੀ ਇਹ ਚੇਤਾਵਨੀ ਦਿੰਦੇ ਹਾਂ ਕਿ ਬਹੁਤ ਜਲਦ ਸਰਕਾਰ ਦੇ ਖਿਲਾਫ ਵੀ ਆਪਾਂ ਐਜੀਟੇਸ਼ਨ ਸ਼ੁਰੂ ਕਰਾਂਗੇ, ਕਿਉਂਕਿ ਸਰਕਾਰ ਹੁਣ ਤੱਕ ਟੋਟਲ ਵਿਤਕਰਾ ਜਿਹੜਾ ਹਿੰਦੂ ਸਮਾਜ ਦੇ ਨਾਲ ਕਰ ਰਹੀ ਹੈ ਔਰ ਹਿੰਦੂ ਲੀਡਰਾਂ ਦੀ ਅਣਦੇਖੀ ਜਿਹੜੀ ਹੈ ਉਹ ਪੰਜਾਬ 'ਚ ਲਗਾਤਾਰ ਵੱਧਦੀ ਜਾ ਰਹੀ ਹੈ। ਜੈ ਹਿੰਦ, ਜੈ ਹਿੰਦੂ ਰਾਸ਼ਟਰ।
ਬਹੁਤ ਵੱਡੀ ਮੰਦ ਘਟਨਾ ਹੈ। ਪੰਜਾਬ ਸਰਕਾਰ ਤੇ ਚੁੱਪ ਬੈਠੀ ਦੀ ਹੈ ਔਰ ਲੁਧਿਆਣੇ ਦੀ ਪੁਲਿਸ ਜਿਹੜੀ ਹੈ ਨਿਕੰਮੀ ਹੈ ਇੱਕ ਨੰਬਰ ਦੀ। ਇੱਕ ਗਨਮੈਨ ਦਿੱਤਾ, ਉਹਦੇ ਮਗਰ ਬਿਠਾਇਆ ਦਾ। ਉਹ ਗਨਮੈਨ ਨੂੰ ਕਹਿੰਦੇ ਉੱਤਰ ਵੀ ਚੱਲ ਤੂੰ, ਉਹ ਤੇ ਚੱਲ ਗਿਆ ਚੁੱਪ ਕਰਕੇ। ਇਹ ਦਿੱਤਾ ਕਾਹਦੇ ਲਈ ਇਹਨੂੰ ਗਨਮੈਨ ਤੁਸੀਂ ਵੀ ਪੁਲਿਸ ਵਾਲਿਓ? ਇਹਨੂੰ ਮਰਵਾਉਣ ਲਈ ਦਿੱਤਾ ਤੁਸੀਂ? ਮੇਰੀ ਬੇਨਤੀ ਹੈ ਮੋਦੀ ਸਾਹਿਬ, ਸੁਣ ਲਓ, ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਛੱਡੋ ਤੇ ਪੰਜਾਬ ਸਾਂਭੋ ਤੇ ਹਿੰਦੂਆਂ ਨੂੰ ਬਚਾ ਲਓ। ਹਿੰਦੂ ਨੇਤਾ ਲੁਧਿਆਣਾ ਦੇ ਵਿੱਚ ਸ਼ਰੇਆਮ 15 ਫੱਟ ਮਾਰੇ ਗਏ ਨਾ, ਕੋਈ ਬੋਲਿਆ? ਲਾਗੇ ਮੂਵੀਆਂ ਬਣਾਉਂਦੇ ਰਹੇ ਲੋਕੀ। ਜੈ ਹਿੰਦ।
ਲੁਧਿਆਣਾ ਜਿਹੜਾ ਅੱਜ ਹਮਲਾ ਹੋਇਆ, ਕੀ?
ਅੱਜ ਜਿਹੜੀ ਕਿ ਬਹੁਤ ਮੰਦਭਾਗੀ ਜਿਹੜੀ ਘਟਨਾ ਲੁਧਿਆਣੇ ਵਿਖੇ ਹੋਈ ਹੈ, ਇੱਕ ਹਿੰਦੂ ਨੇਤਾ ਨੂੰ ਸ਼ਰੇਆਮ ਤਲਵਾਰਾਂ ਨਾਲ ਨਿਹੰਗ ਸਿੰਘਾਂ ਵੱਲੋਂ ਵੱਢਿਆ ਗਿਆ। ਇਹ ਬੜੀ ਸ਼ਰਮਨਾਕ ਘਟਨਾ ਆ ਔਰ ਇਹਦੀ ਮੈਂ ਪੁਰਜ਼ੋਰ ਨਿਖੇਧੀ ਕਰਨਾ ਆ, ਕਿਉਂਕਿ ਇਹ ਸਾਡੀ ਨਪੁੰਸਕ ਸਰਕਾਰ ਹੈਗੀ ਆ ਜਿਨ੍ਹਾਂ ਨੇ ਬੇੜਾ ਗਰਕ ਸਾਡੇ ਪੰਜਾਬ ਦਾ ਕਰਤਾ ਆ। ਔਰ ਮੈਂ ਪੰਜਾਬ ਸਰਕਾਰ ਦੇ ਅੱਗੇ ਔਰ ਸੀਐਮ ਸਾਹਿਬ ਦੇ ਅੱਗੇ ਅਪੀਲ ਕਰਨਾ, ਪੰਜਾਬ ਨੂੰ ਬਚਾ ਲਓ ਸਰ। ਨਿਰੇ ਸਾਡਾ ਪੰਜਾਬ ਅੱਜ ਵੀ ਮਾਰਨਾ। ਕੀ ਹਿੰਦੂਆਂ ਨੂੰ ਮਾਰਨ ਦਾ ਠੇਕਾ ਲੈ ਲਿਆ ਸਾਰਿਆਂ ਨੇ? ਜਿੱਥੇ ਦੇਖੋ ਹਿੰਦੂਆਂ ਨੂੰ ਇੱਥੇ, ਔਰ ਉਹਨਾਂ ਦਾ ਗਨਮੈਨ ਉਹ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ। ਗਨਮੈਨ ਕਾਹਦੇ ਵਾਸਤੇ ਦਿੱਤੇ ਆ? ਛੱਡੋ ਪਰੇ, ਇਹਨਾਂ ਨੂੰ ਮਰਨ ਦਿਓ ਜਿਸ ਤਰ੍ਹਾਂ ਮਾਰਨ ਦਿਓ। ਤੇ ਮੈਂ
ਕਾਰਨ ਕੀ ਹੈ ਜਿਹੜੇ ਹਿੰਦੂ ਲੀਡਰਾਂ ਨੂੰ ਇਹ ਟਾਰਗੇਟ ਕੀਤਾ ਜਾਂਦਾ?
ਹਿੰਦੂ ਲੀਡਰਾਂ ਨੂੰ ਇਸ ਕਰਕੇ ਟਾਰਗੇਟ ਕੀਤਾ ਜਾਂਦਾ ਕਿ ਉਹ ਸਨਾਤਨ ਧਰਮ ਲਈ ਬੋਲਦੇ ਨੇ।
ਉਹ ਸਨਾਤਨ ਧਰਮ ਲਈ ਗੱਲ ਕਰਦੇ ਨੇ ਔਰ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਵਹਿਮ ਹੈ ਕਿ ਹਿੰਦੂ ਰਾਸ਼ਟਰ ਬਣਨ ਜਾਣ ਡਿਆ, ਇਹ ਆਪਣੇ ਆਪ ਨੂੰ ਡਰ ਮਹਿਸੂਸ ਕਰਦੇ ਨੇ। ਪਰ ਹਿੰਦੂ ਰਾਸ਼ਟਰ ਅੱਜ ਵੀ ਬਣੇਗਾ, ਕੱਲ੍ਹ ਵੀ ਬਣੇਗਾ ਔਰ ਬਣ ਕੇ ਰਹੇਗਾ। ਔਰ ਮੈਂ ਸਰਕਾਰ ਅੱਗੇ ਫਿਰ ਦੁਬਾਰਾ ਅਪੀਲ ਕਰਨਾ ਆ ਕਿ ਸਾਨੂੰ ਕੁਛ ਜ਼ਰੂਰਤ ਨਹੀਂ ਕਿਸੇ ਚੀਜ਼ ਦੀ ਆ, ਅਸੀਂ ਆਪਣੀ ਰੱਖਿਆ ਆਪ ਕਰ ਲਵਾਂਗੇ। ਸ਼ਿਵ ਸ਼ਕਤੀ ਦਾ ਜਾਪ ਕਰਾਂਗੇ, ਹਿੰਦੂ ਰੱਖਿਆ ਆਪਣੀ ਆਪ ਕਰਾਂਗੇ। ਜੈ ਹਿੰਦੂ ਰਾਸ਼ਟਰ।
जय श्री राम। जैसे कि ये वीडियो वायरल हो रहा है सभी जगह, सभी स्टेटों में, ये एक हिंदू के मुंह पे तमाचा है कि सरकार को मालूम है कि हमारे अभी 4 दिन पहले भी साथ कुछ टाइम पहले एक मर्डर हुआ था, हमारे हिंदू नेताओं को क्यों मारा जा रहा है, यानी कि सरकार की मिली भगत है। सरकार को कहते हुए भी सरकार बिल्कुल आंख मूंद के बैठी हुई है। अगर इस तरह होता रहा, हम सभी संगठनों को एक होकर सरकार का विरोध करना चाहिए।